ਹਾਲਾਤ ਅੱਜ ਆ ਦਰਬਾਰਾ ਸਿੰਘ ਵਰਗੇ ਲੋਕਾਂ ਦੇ ਤਾਂ ਇਦਾਂ ਦੇ ਆ ਵੀ ਜਿਵੇਂ ਸਾਡੇ ਸਮਾਜ ਦਾ ਹਿੱਸਾ ਹੀ ਨਾ ਹੋਣ, ਇਹ ਇਨਸਾਨ ਹੀ ਨਾ ਹੋਣ, ਇਹਨਾਂ ਦਾ ਜਿਉਣ ਦਾ ਹੱਕ ਹੀ ਨਾ ਹੋਵੇ ਕੋਈ, ਇਹ ਜੰਮੇ ਹੀ ਕਿਉਂ? ਐਸੇ ਹਾਲਾਤ ਬਣ ਗਏ।
ਕਿਉਂ ਦਲਬਾਰੇ, ਕਿਵੇਂ ਆ? ਬੈਠਾ ਠੰਡ ਲੱਗਦੀ ਹੈ?
ਕਿੱਥੇ ਮਰੀਜ਼? ਅੱਛਾ ਹੀ ਹੈ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਉਹ ਕੀ ਹਾਲ ਨੇ ਬਾਈ? ਕੀ ਨਾਂ ਤੇਰਾ?
ਮੈਂ ਦੁਬਾਰਾ
ਦਰਬਾਰਾ। ਉਹ ਪ੍ਰੀਤਮ ਤੇਰਾ ਕੀ ਲੱਗਦਾ ਸੀ?
ਭਾਈ ਸੀਗਾ।
ਭਰਾ ਸੀ ਤੇਰਾ?
ਹਾਂ
ਠੀਕ ਆ। ਦਰਬਾਰੇ ਬਾਬੇ, ਪ੍ਰੀਤਮ ਕਿੱਥੇ ਗਿਆ?
ਹਾਂ, ਹੈ ਨਹੀਂ ਉਹ ਤਾਂ।
ਇਹਨੂੰ ਇੱਥੇ।
ਕਿੱਥੇ ਚਲਾ ਗਿਆ? ਕੋਈ ਨਾ, ਰਹਿਣ ਤੋਂ ਰਹਿਣ ਦੋ।
ਹੈ ਨਹੀਂ, ਹੈ ਨਹੀਂ ਵੀਰੇ,
ਕਿੱਥੇ ਗਿਆ?
ਗੁਜ਼ਰ ਗਿਆ।
ਗੁਜ਼ਰ ਗਿਆ?
ਹੂੰ
ਉਦੋਂ ਤੂੰ ਮੰਨਿਆ ਨਹੀਂ, ਤੈਨੂੰ ਅਸੀਂ ਕਿਹਾ ਸੀ ਆ ਜਾ ਆ ਜਾ ਆ ਜਾ। ਹੈ ਬਾਬੇ,
ਹੂੰ
ਤਾਂ ਤੱਕ ਮੂੰਹ ਗੱਲ ਕਰੋ।
ਆਇਆ ਕਾ ਤੂੰ ਨਹੀਂ ਉਹ ਦਰਬਾਰੇ ਬਾਬੇ ਤੂੰ?
ਬਸ ਆ ਹੀ ਗਿਆ ਬਸ, ਜਿੱਕੇ ਪੈਂਦਾ ਰਿਹਾ ਪਾਣੀ।
ਹਾਂਜੀ, ਇੱਧਰ।
ਦੋ ਭਰਾ ਵਾ ਸੀ ਇਹ, ਇੱਕ ਹੋਰ ਵੀ
ਹਾਂਜੀ,
ਚਾਰ ਭਰਾ ਜੀ,
ਭਰਾ
ਆ ਬੜੀ ਖਿੱਚ ਕੇ।
ਇਕੱਲੇ ਹੀ ਰਹਿ ਗਿਆ।
ਹੁਣ ਇਕੱਲੇ ਹੀ ਰਹਿ ਗਿਆ।
ਹਾਂਜੀ, ਜਮਾ ਇਕੱਲਾ ਘਰੇ ਵਿਚਾਰਾ ਅੱਜ ਦੇ ਟਾਈਮ 'ਚ।
ਹਾਂਜੀ,
ਤਿੰਨ ਦੋ ਭੈਣ, ਚਾਰ ਭੈਣਾਂ
ਯਾਨੀ ਕਿ ਘਰ ਬਾਰ ਸਾਂਭਣ ਨੂੰ ਇਹਨਾਂ ਦੇ ਰਿਸ਼ਤੇਦਾਰ ਆ ਜਾਣਗੇ ਹਨਾ, ਜਦੋਂ ਇਹ ਕੱਲ ਨੂੰ ਇਹਨੂੰ ਕੁਝ ਹੋ ਗਿਆ
ਬਾਜੀ।
ਨਹੀਂ, ਉਹ ਨਹੀਂ ਆਉਂਦੇ ਜੀ ਹੁਣ।
ਫਿਰ ਕਦੋਂ ਆਉਣਗੇ ਉਹ? ਖਾਲੀ ਛੱਡ ਦੇਣਗੇ? ਤੁਹਾਨੂੰ ਲੱਗਦਾ ਵੀ ਘਰ ਖਾਲੀ ਪਿਆ ਰਹੂਗਾ
ਉਹਨਾਂ ਦਾ ਭਾਣਜਾ ਜੀ ਨਾਲ ਹੈਗਾ।
ਹਾਂ,
ਜਦੋਂ ਕੱਲ ਨੂੰ ਇਹ ਬਾਪੂ ਨੂੰ ਕੁਝ ਹੋ ਗਿਆ? ਜਦੋਂ ਤੁਹਾਨੂੰ ਕੀ ਲੱਗਦਾ ਵੀ ਉਹ ਘਰ ਨੂੰ ਕੋਈ ਨਹੀਂ ਲਵਾਰਸ ਪਿਆ ਰਹੂ? ਕੋਈ ਪਿੰਡ 'ਚ ਪਿਆ ਦੇਖਿਆ ਕੋਈ ਘਰ ਕਿਸੇ ਦਾ ਏਦਾਂ?
ਫਿਰ ਪਤਾ ਨਹੀਂ ਅਗਲੇ ਦੇ ਮਨ ਦਾ ਜੀ। ਹਾਂ
ਹਾਂ, ਗੱਲ ਤਾਂ ਉਹੀ ਹੈ ਨਾ। ਦਰਬਾਰੇ ਬਾਬੇ ਆ ਜਾ ਉਤਰਿਆ, ਆ ਜਾ ਉਤਰਿਆ ਥੱਲੇ, ਆ ਜਾ ਬਾਪੂ ਆ ਜਾ।
ਹੈਂ? ਹਾਂ।
ਉਹ ਸੋਟੀ ਉਧਰ ਪਈ ਹੈ, ਸੋਟੀ ਉਧਰ ਪਈ ਹੈ ਉਹਦੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਦਰਬਾਰਾ ਸਿੰਘ ਪਹੁੰਚਿਆ ਸਾਡੇ ਕੋਲੇ ਅੱਜ ਬਾਪੂ। ਬਾਪੂ ਦਰਬਾਰਾ ਸਿੰਘ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਸੰਗਰੂਰ। ਬਾਪੂ ਦਾ ਪਹਿਲਾਂ ਵੱਡਾ ਭਰਾ ਪ੍ਰੀਤਮ ਸਿੰਘ ਵੀ ਸਾਡੇ ਕੋਲੇ ਰਹਿ ਕੇ ਗਿਆ। ਉਹ ਬਾਪੂ ਇੱਥੇ ਰਹਿ ਕੇ ਸਾਡੇ ਕੋਲੇ, ਉਹਦਾ ਚੂਲੇ ਦਾ ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਉਹ ਪੂਰਾ ਹੋ ਗਿਆ ਸੀ, ਬਾਪੂ ਚੜ੍ਹਾਈ ਕਰ ਗਿਆ ਸੀ। ਅੱਜ ਕਰੀਬ ਪੰਜ ਛੇ ਮਹੀਨੇ ਹੋਏ ਆ ਬਾਪੂ ਪ੍ਰੀਤਮ ਸਿੰਘ ਨੂੰ ਚੜ੍ਹਾਈ ਕੀਤੇ ਆ, ਤੇ ਅੱਜ ਉਹ ਦੂਜੇ ਭਰਾ ਦਰਬਾਰਾ ਸਿੰਘ ਨੂੰ ਲੈ ਕੇ ਆਏ ਨੇ ਇੱਥੇ ਬਾਈ ਹੁਣੀ। ਇਹੀ ਵੀਰ ਉਦੋਂ ਪ੍ਰੀਤਮ ਸਿੰਘ ਨੂੰ ਲੈ ਕੇ ਆਏ ਸੀਗੇ। ਪ੍ਰੀਤਮ ਸਿੰਘ ਵੀ ਚੂਲਾ ਟੁੱਟਣ ਤੋਂ ਬਾਅਦ ਘਰ 'ਚ ਪਿਆ ਸੀ ਬਹੁਤ ਮਾੜੀ ਹਾਲਤ ਦੇ ਵਿੱਚ, ਲਵਾਰਸਾਂ ਵਾਂਗ। ਵਿਆਹ ਨਹੀਂ ਸੀ ਕਰਾਏ ਭਰਾਵਾਂ ਨੇ, ਬੱਚਾ ਕੋਈ ਹੈ ਨਹੀਂ ਸਾਂਭਣ ਵਾਲਾ, ਕੋਈ ਭੈਣ ਭਰਾ, ਕੋਈ ਸਭ ਤਾਏ ਚਾਚੇ ਕੋਈ ਨਹੀਂ ਸਾਥ ਦਿੰਦਾ।
ਬਾਪੂ ਪ੍ਰੀਤਮ ਨੂੰ ਜਦੋਂ ਲੈ ਕੇ ਆਏ ਸੀ, ਉਦੋਂ ਵੀ ਅਸੀਂ ਬਹੁਤ ਕੋਸ਼ਿਸ਼ ਕੀਤੀ ਸੀ ਵੀ ਇਹਨੂੰ ਬਾਪੂ ਦਰਬਾਰੇ ਨੂੰ ਵੀ ਨਾਲ ਹੀ ਲੈ ਆਈਏ, ਪਰ ਇਹ ਉਦੋਂ ਮੰਨਿਆ ਨਹੀਂ। ਪਿੰਡ ਵਾਲਿਆਂ ਨੇ ਬੜੀ ਕੋਸ਼ਿਸ਼ ਕੀਤੀ।
ਬਹੁਤ ਕੋਸ਼ਿਸ਼ ਕੀਤੀ ਸੀਗੀ ਜੀ ਵੀ ਚੱਲ ਨਾਲ ਹੀ।
ਉਸ ਤੋਂ ਬਾਅਦ ਵੀ ਬੜੀ ਵਾਰ ਗੱਲ ਹੋਈ, ਬਾਪੂ ਪ੍ਰੀਤਮ ਦੀ ਮੌਤ ਤੋਂ ਬਾਅਦ ਵੀ ਗੱਲ ਹੋਈ, ਪਰ ਦਰਬਾਰੇ ਦਾ ਅੰਜਲ ਨਹੀਂ ਸੀ ਇੱਥੇ ਸਾਡੇ ਕੋਲੇ। ਅੱਜ ਜਿਹੜੇ ਪਰਿਵਾਰ ਰੋਟੀ ਦਿੰਦੇ ਸੀ ਦਰਬਾਰੇ ਬਾਬੇ ਨੂੰ ਗੁਆਂਢੀ, ਉਹਨਾਂ ਨੇ ਜਵਾਬ ਦਿੱਤਾ ਵੀ ਹੁਣ ਅਸੀਂ ਰੋਟੀ ਨਹੀਂ ਦੇ ਸਕਦੇ ਇਹਨੂੰ। ਤੇ ਅਖੀਰ ਫਿਰ ਇਹ ਵੀਰਾਂ ਨੇ ਰਲ ਕੇ ਉਪਰਾਲਾ ਕੀਤਾ, ਬਾਪੂ ਦਰਬਾਰਾ ਸਿੰਘ ਨੂੰ ਇੱਥੇ ਲੈ ਕੇ ਆਏ ਨੇ ਚੁੱਕ ਕੇ ਨਾਲ। ਤੇ ਨਾਲ ਦਰਬਾਰਾ ਸਿੰਘ ਬਾਪੂ ਦਾ ਭਾਣਜਾ ਹੈ। ਬਾਪੂ ਤੁਹਾਡਾ ਕਿਹੜਾ ਪਿੰਡ ਹੈ?
ਧਨੌਲਾ ਜੀ।
ਧਨੌਲੇ ਤੋਂ। ਇਹ ਬਾਪੂ ਜੀ ਦਾ ਭਾਣਜਾ ਵਾ ਬਾਈ। waheguru ਕਿਰਪਾ ਕਰੇ ਬਾਪੂ ਦਰਬਾਰਾ ਸਿੰਘ ਜੀ ਦੀ ਅਸੀਂ ਸੇਵਾ ਕਰ ਸਕੀਏ। ਬਾਪੂ ਦਾ ਜਿੰਨਾ ਵੀ ਸਮਾਂ ਮਹਾਰਾਜ ਨੇ ਬਖਸ਼ਿਆ, ਸਵਾਸਾਂ ਦੀ ਪੂੰਜੀ ਜਿੰਨੀ ਬਖਸ਼ੀ ਆ, ਇੱਥੇ supneya da ghar 'ਚ ਰਹਿ ਕੇ ਤੰਦਰੁਸਤੀ ਤੇ ਮਾਣ ਸਤਿਕਾਰ ਭਰੀ ਬਤੀਤ ਹੋਵੇ। ਪਰ ਅੱਜ ਦੇ ਸਮਾਜ ਦੇ ਵਿੱਚ ਬੜੀ ਦੁੱਖ ਦੀ ਗੱਲ ਆ ਵੀ ਐਸੇ ਹਾਲਾਤ ਬਣਦੇ ਜਾ ਰਹੇ ਆ। ਜੇ ਕੋਈ ਬੰਦਾ ਵਿਆਹਿਆ ਨਹੀਂ ਹੋਇਆ, ਉਹਦੇ ਵੀ ਇਹੀ ਹਾਲਾਤ ਨੇ। ਜੇ ਕਿਸੇ ਦਾ ਵਿਆਹ ਹੋਇਆ, ਉਹਦੇ ਬੱਚੇ ਨਹੀਂ ਹੋਏ, ਔਲਾਦ ਨਹੀਂ ਹੋਈ ਕਿਸੇ ਕਾਰਨ, ਤਾਂ ਵੀ ਉਹਨਾਂ ਦਾ ਇਹੀ ਹਾਲਾਤ ਆ। ਅਸੀਂ ਤਾਂ ਕਈ ਬੱਚਿਆਂ ਵਾਲੇ ਵੀ ਦੇਖੇ, ਉਹਨਾਂ ਦੇ ਵੀ ਬੜੇ ਇਦਾਂ ਦੇ ਹਾਲਾਤ ਨੇ। ਪਰ ਬੜੀ ਦੁੱਖ ਦੀ ਗੱਲ ਆ, ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਅਸੀਂ ਇੱਕ ਨਵਾਂ ਸ਼ਹਿਰ ਜ਼ਿਲ੍ਹੇ ਤੋਂ ਬਾਪੂ ਲੈ ਕੇ ਆਏ ਆ। ਉਹ ਉਸ ਪਿੰਡ ਦਾ ਦਸ ਸਾਲ ਸਰਪੰਚ ਰਿਹਾ, ਪਰ ਉਸੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਲਵਾਰਸ ਪਿਆ ਸੀ, ਕਿਉਂਕਿ ਉਹਦੇ ਬੱਚਾ ਨਹੀਂ ਸੀ ਹੋਇਆ ਕੋਈ, ਔਲਾਦ ਹੈ ਨਹੀਂ ਸੀ ਕੋਈ। ਉਸੇ ਪਿੰਡ 'ਚ ਉਹਦੇ ਭਤੀਜੇ ਵੀ ਰਹਿੰਦੇ ਸੀ, ਪਰ ਉਹਦੀ ਜ਼ਿੰਮੇਵਾਰੀ ਚੱਕਣ ਵਾਲਾ ਕੋਈ ਨਹੀਂ ਸੀ। ਅੱਜ ਉਹ ਸਾਰੇ ਰਿਸ਼ਤੇਦਾਰ ਰਿਸ਼ਤੇ ਨਾਤੇ ਟੁੱਟਦੇ ਜਾਂਦੇ ਆ, ਮੁੱਕਦੇ ਜਾਂਦੇ ਆ। ਜਿਹੜੇ ਦੋ ਰਿਸ਼ਤੇ ਹੀ ਆ ਬਸ ਰਹਿ ਗਏ, ਜਾਂ ਤਾਂ ਕਹਿਣਗੇ ਜੀ ਮਾਂ ਪਿਓ ਤੇ ਜਾਂ ਕੋਈ ਬੱਚੇ। ਤੇ ਇਹ ਵੀ ਰਿਸ਼ਤੇ ਜਿਹੜੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਜਿਨ੍ਹਾਂ ਨੂੰ ਅਸੀਂ ਜੰਮਿਆ ਜਾਂ ਜਿਨ੍ਹਾਂ ਨੇ ਸਾਨੂੰ ਜੰਮਿਆ, ਵੀ ਇਹ ਰਿਸ਼ਤਾ ਵੀ ਹੌਲੀ ਹੌਲੀ ਮਿੱਟੀ ਹੋ ਜਾਵੇ। ਪਰ ਇਸ ਰਿਸ਼ਤੇ ਦੀ ਵਿੱਚ ਇੱਕ ਹਜੇ ਮਾੜੀ ਮੋਟੀ ਆਪਣੇਪਣ ਦੀ ਮਹਿਕ ਹੈਗੀ ਆ, ਕਿਉਂਕਿ ਜਦੋਂ ਬਾਕੀ ਚਾਚੇ ਤਾਏ ਮਾਮੇ ਮਾਸੀਆਂ ਭੂਆ ਫੁੱਫੜ ਇਹ ਰਿਸ਼ਤੇ ਦਾ ਸਭ ਮਿਟ ਗਿਆ। ਬੰਦੇ ਦੀਆਂ ਭੈਣਾਂ ਵੀ ਹੁੰਦੀਆਂ, ਉਹ ਵੀ ਜਵਾਬ ਦੇ ਜਾਂਦੀਆਂ। ਬੰਦੇ ਦੀਆਂ ਬੰਦੇ ਦੇ ਭਰਾ ਵੀ ਹੁੰਦੇ ਆ, ਉਹ ਵੀ ਕਹਿੰਦੇ ਆ ਵੀ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਤਾਂ ਆਪਦਾ ਹੀ ਚਲਾਉਂਦੇ ਆ। ਉਹਦੇ ਨਾਨਕੇ ਵੀ ਹੁੰਦੇ ਆ, ਉਹ ਵੀ ਜਵਾਬ ਦੇ ਜਾਂਦੇ ਆ। ਮਾਸੀ ਭੂਆ ਦੇ ਪੁੱਤ ਤਾਂ ਅੱਗੇ ਦੀ ਗੱਲ ਰਹਿ ਗਈ ਆ, ਬਸ ਰਹਿ ਗਿਆ ਇੱਕ ਔਲਾਦ ਤੇ ਜਾਂ ਮਾਂ ਪਿਓ। ਉੱਥੇ ਸਾਡੇ ਵਰਗੇ ਸਮਾਜ ਸੇਵੀ ਵੀ ਸਿਆਣਪ ਘੋਟਣ ਲੱਗ ਜਾਂਦੇ ਆ ਵੀ ਇਹਨਾਂ ਦੇ ਬੱਚੇ ਵੀ ਹੈਗੇ ਆ ਤਾਂ ਵੀ ਨਹੀਂ ਸਾਂਭਦੇ, ਇਹਨਾਂ ਦੇ ਮਾਂ-ਬਾਪ ਹੈਗੇ ਆ ਤਾਂ ਵੀ ਨਹੀਂ ਸਾਂਭਦੇ। ਸ਼ਾਇਦ ਇਸੇ ਸ਼ਰਮ ਨੂੰ ਕਿਤੇ ਨਾ ਕਿਤੇ ਇਹ ਦੋ ਰਿਸ਼ਤੇ ਨਿਭੀ ਜਾਂਦੇ ਆ।
ਨਹੀਂ ਤਾਂ ਹਾਲਾਤ ਅੱਜ ਦਰਬਾਰਾ ਸਿੰਘ ਵਰਗੇ ਲੋਕਾਂ ਦੇ ਤਾਂ ਇਦਾਂ ਦੇ ਆ ਵੀ ਜਿਵੇਂ ਸਾਡੇ ਸਮਾਜ ਦਾ ਹਿੱਸਾ ਹੀ ਨਾ ਹੋਣ, ਇਹ ਇਨਸਾਨ ਹੀ ਨਾ ਹੋਣ, ਇਹਨਾਂ ਦਾ ਜਿਉਣ ਦਾ ਹੱਕ ਹੀ ਨਾ ਹੋਵੇ ਕੋਈ, ਇਹ ਜੰਮੇ ਹੀ ਕਿਉਂ? ਐਸੇ ਹਾਲਾਤ ਬਣ ਗਏ। ਪਰ ਧੰਨਵਾਦ ਕਰਦੇ ਆ, ਕੁਝ ਚੰਗੇ ਲੋਕ ਵੀ ਆ ਜਿਹੜੇ ਆਪਣਾ ਫਰਜ਼ ਨਿਭਾ ਰਹੇ ਨੇ, ਜਿਹੜੇ ਵੀਰ ਇੱਥੇ ਪਹੁੰਚੇ ਨੇ ਲੈ ਕੇ ਬਾਪੂ ਨੂੰ, ਹਾਰਾ ਨਾਰਾ ਮਾਰਿਆ। ਬਾਪੂ ਦੀ ਹਾਲਤ ਨੂੰ ਦੇਖ ਕੇ ਇੰਨਾ ਕੁ ਫਰਜ਼ ਤਾਂ ਨਿਭਾਇਆ ਆਪਣਾ ਵੀ ਚਲੋ ਅਸੀਂ ਘੱਟੋ ਘੱਟ ਕੁਛ ਉਪਰਾਲਾ ਤਾਂ ਕਰੀਏ।
ਹੈ ਹੀ ਨਹੀਂ ਸੀਗਾ ਜੀ ਕੋਈ ਸਾਂਭਣ ਵਾਲਾ ਜਮਾਂ, ਕੋਈ ਸਾਂਭਣ ਵਾਲੇ ਨਹੀਂ ਸੀ ਵਿਚਾਰੇ ਨੂੰ।
ਹੂੰ
ਫਿਰ ਅਸੀਂ ਸਾਰਿਆਂ ਕਰਕੇ ਵੀ ਇਹਨੂੰ ਲੈ ਕੇ ਜਾਈਏ, ਪਰ ਤੁਹਾਡਾ ਮਹਾਰਾਜ ਦੀ ਬਹੁਤ ਮਿਹਰ ਭਰਿਆ ਹੱਥ ਆ ਤੁਹਾਡੇ ਤੇ, ਮਨੁੱਖਤਾ ਦੀ ਸੇਵਾ ਵਾਲਿਆਂ ਤੇ ਜਿਹੜਾ।
ਅੱਲਾ ਵੀ ਪ੍ਰੀਤਮ ਸਿੰਘ ਆਪੇ ਹੀ ਕੰਮ ਤੇ
ਧੰਨਵਾਦ ਬਾਪੂ, ਧੰਨਵਾਦ, ਉਹਦੀ ਕਿਰਪਾ,
ਹਾਂਜੀ, ਤੁਸੀਂ ਸੇਵਾ ਕੀਤੀ ਹੈ ਕਿ ਪ੍ਰੀਤਮ ਸਿੰਘ ਦੀ ਸੇਵਾ ਕੀਤੀ,
ਹੂੰ ਸਭ ਉਹਦੀ ਮਿਹਰ ਹੈ ਬਾਪੂ। ਅਸੀਂ ਕੌਣ ਆ? ਸਾਡੀ ਕੀ ਔਕਾਤ ਸੀ ਬਾਪੂ, ਅਸੀਂ ਕਿਸੇ ਨੂੰ ਚੱਕ ਕੇ ਆਪਦੇ ਘਰੇ ਲਿਆ ਕੇ ਰੱਖ ਲਈਏ, ਸਾਡੀ ਕੋਈ ਔਕਾਤ ਨਹੀਂ ਸੀ ਇੰਨੀ।
ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ।
ਇਹ ਤਾਂ ਘਰ ਵੀ ਉਹਨੇ ਬਣਾ ਕੇ ਦਿੱਤਾ ਬਾਪੂ ਦੀ ਦਵਾਈ ਦਾਰੂ ਰੋਟੀ ਪਾਣੀ, ਛੱਤ ਵੀ ਉਹਨੇ ਦੇਣਾ, ਲੀੜਾ ਕੱਪੜਾ ਉਹਨੇ ਦੇਣਾ, ਹਾਂ ਬਸ ਉਹ ਕਰਾ ਰਿਹਾ ਸਭ।
ਠੀਕ ਹੈ ਜੀ, ਪਰ ਉਪਰਾਲਾ ਬਹੁਤ ਵੱਡਾ ਹੈ ਤੁਹਾਡਾ ਮਹਾਰਾਜ ਦੀ ਕਿਰਪਾ ਨਾਲ।
ਸਾਡੀ ਔਕਾਤ ਨਹੀਂ, ਅਸੀਂ ਤਾਂ ਆਪਦੇ ਬਾਪ ਦਾ ਇਲਾਜ ਨਹੀਂ ਕਰਾਉਣ ਜੋਗੇ ਸੀਗੇ।
ਹਾਂ ਠੀਕ ਹੈ ਜੀ।
ਤਾਂ ਇਹ ਤਾਂ ਮਹਾਰਾਜ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਤੇ ਇਹਨਾਂ ਦੇ ਕਿੰਨੇ ਭੈਣ ਭਰਾ ਸੀ ਟੋਟਲ ਵੈਸੇ?
ਚਾਰ ਭਰਾ ਸੀਗੇ, ਚਾਰ ਭੈਣਾਂ ਸੀਗੀਆਂ ਜੀ।
ਚਾਰ ਭੈਣਾਂ ਸੀਗੀਆਂ ਜੀ ਅਤੇ ਚਾਰ ਹੀ ਭਰਾ ਸੀਗੇ,
ਚਾਰ ਭੈਣਾਂ ਸੀ,
ਹਾਂ, ਚਾਰੇ ਭਾਈ ਨਹੀਂ ਸੀ ਵਿਆਹੇ ਵੇ, ਇਹਨਾਂ ਚੋਂ ਕੋਈ ਵਿਆਹੇ ਵੇ ਨਹੀਂ ਚਾਰਾਂ ਚੋਂ।
ਚਾਰ ਹੀ ਭਰਾ ਸੀਗੇ ਜੀ। ਸਾਰੇ ਚਾਰੇ ਅਨਮੈਰਿਡ ਸੀਗੇ।
ਚਾਰੇ ਹੀ, ਦੂਜੇ ਤਿੰਨੇ ਚੱਲ ਪਏ ਸੀ,
ਤਿੰਨ ਚੱਲ ਵਜੇ ਇਕੱਲੇ ਰਹਿ ਗਏ ਜੀ।
ਹਾਂ, ਉਹ ਤਿੰਨੇ ਚੱਲ ਪਏ ਸੀ ਜੀ, ਇਕੱਲੇ ਹੀ ਰਹਿੰਦਾ ਸਾਰਿਆਂ ਚੋਂ।
ਇਹ ਰਹਿ ਗਿਆ ਇਕੱਲਾ ਰਹਿ ਗਿਆ। ਤੇ ਭੈਣਾਂ?
ਭੈਣਾਂ ਵੀ ਚਾਰੇ
ਉਹ ਵੀ ਉਹ ਵੀ ਚੱਲ ਬਸੇ।
ਉਹ ਵੀ
ਡੈਥ ਹੋ ਗਈ ਉਹਨਾਂ ਦੀ।
ਅੱਛਾ, ਉਹਨਾਂ ਦੀ ਵੀ ਡੈਥ ਹੋ ਗਈ।
ਚੱਲ ਵਸੇ। ਹਾਂ,
ਉਹਨਾਂ ਦੇ ਗਾਂਹ ਬੱਚੇ ਵਗੈਰਾ ਤੁਸੀਂ ਹੈਗੇ ਹੋ, ਪਰ ਯਾਨੀ ਕਿ ਭੈਣਾਂ 'ਚ ਕੋਈ ਨਹੀਂ ਬਚਿਆ।
ਅਸੀਂ ਹੈਗੇ ਆ ਜੀ ਉਸ। ਹਾਂ,
ਨਹੀਂ ਜੀ, ਬਸ ਘਰ 'ਚ ਇਕੱਲਾ ਹੀ ਹੈ ਜੀ, ਇਕੱਲਾ ਹੀ ਪਿਆ ਰਹਿੰਦਾ, ਨਾ ਇਹਨੂੰ ਵਿਚਾਰੇ ਨੂੰ ਸੁੱਧ ਬੁੱਧ ਰਹਿੰਦੀ ਹੈ ਕੋਈ, ਨਾ ਕੋਈ ਲੈਟਰਿਨ ਦਾ, ਸਾਰਾ ਦਿਨ ਹੱਥ ਮਾਰੀ ਜਾਂਦਾ ਰਹਿੰਦਾ।
ਪ੍ਰੀਤਮ ਇਹਦੀ ਬਹੁਤ ਸਾਂਭ ਸੰਭਾਲ ਕਰਦਾ ਸੀਗਾ ਜੀ। ਉਹ ਇਹਨਾਂ ਦੀ ਰੋਟੀ ਪਾਣੀ ਕਿੰਨੀ ਹੋਰ ਨਾ, ਉਹ ਇੱਕ ਮਿੰਟ ਵੀ ਉਹ ਨਹੀਂ ਸੀ ਕਰਦਾ ਇਹ
ਪ੍ਰੀਤਮ ਪਿੱਛੇ ਦੇ ਤੁਰਿਆ ਫਿਰਦਾ ਰਹਿੰਦਾ ਵਿਚਾਰਾ, ਜੋ ਸੈੱਟ ਸੀਗਾ
ਹੂੰ
ਅੱਗੇ
ਉਹ ਕਰਦਾ ਸੀਗਾ
ਜੀ।
ਨੂੰ ਪ੍ਰੀਤਮ ਸਾਂਭੀ ਜਾਂਦਾ ਸੀ, ਉਹ ਰੋਟੀ ਪਾਣੀ ਦਿੰਦਾ ਸੀਗਾ ਬਣਾ ਕੇ।
ਜੀ। ਹਾਂਜੀ, ਹੁਣ ਅਸੀਂ ਉਹਦੇ ਮਰਨ ਤੋਂ ਬਾਅਦ ਅਸੀਂ ਫਿਰ
ਹਾਂ,
ਇਹਨੂੰ ਇਹਦੇ ਪਿੱਛੇ ਸਾਨੂੰ ਬਾਈ ਜੀ ਮੈਂ ਅਸੀਂ ਦੇਖਿਆ ਵਾ,
ਗੁਆਂਢੀਆਂ ਨੂੰ ਮਾੜੇ ਵੀ ਜੀ ਸਾਡੀ ਸੇਵਾ ਪਾਣੀ ਹੋ ਜਾਏਗਾ, ਇਹ ਉਹਨਾਂ ਨੂੰ ਦੇ ਦੂਗੇ ਮਾੜਾ ਮੋਟਾ ਇਹਦਾ ਖਰਚਾ ਪਾਣੀ, ਇਹਨਾਂ ਦਾ ਰੋਟੀ ਪਾਣੀ ਉਹ ਅਸੀਂ ਇਹਨੂੰ ਦਿੰਦੇ
ਇਹਨੂੰ ਨਾ ਪਿੱਛੇ ਤੁਰਿਆ ਫਿਰਦਾ ਸਾਈਕਲ ਤੇ ਲੱਭਦਾ, ਸਾਰੇ ਪਿੰਡ 'ਚ ਲੱਭ ਕੇ ਹੱਥ ਨੇ ਇਹਨੂੰ ਘਰੇ ਲੈ ਕੇ ਆਉਂਦਾ ਸੀ। ਮੈਨੂੰ
ਪ੍ਰੀਤਮ ਬਾਬਾ
ਪ੍ਰੀਤਮ ਬਾਬਾ, ਹਾਂ,
ਇੱਕ ਉਹ ਫਿਲਮ ਦਾ ਸੀਨ ਹੀ ਸੀ ਮੇਰਾ ਅੱਜ ਵੇਖਿਆ ਮੂਹਰੇ ਜ਼ਿਆਦਾ ਹੀ ਬਿੰਦੇ ਬਿੰਦੇ ਦੇਖਣਾ ਇਹਨੂੰ, ਇਹਨੂੰ ਗਾਲਾਂ ਕੱਢਦਾ ਵਿਚਾਰੇ ਨੂੰ ਘਰੇ ਲੈ ਕੇ ਆਉਂਦਾ ਸ਼ਾਮ ਨੂੰ ਲੱਭ ਕੇ ਪਿੰਡ 'ਚੋਂ। ਬਹੁਤ ਤਰਸ ਆਉਂਦਾ ਸੀ
ਬਹੁਤ ਬਹੁਤ ਜ਼ਿਆਦਾ
ਬਹੁਤ
ਸਾਨੂੰ ਜੋ ਫਿਲਮ
ਕਰਦਾ ਸੀ।
ਸੇਵਾ ਕੀਤੀ ਉਹਨੇ।
ਦਾ ਸੀਨ ਹੀ ਬਣ ਗਿਆ ਸਾਡੇ ਅੱਖਾਂ ਸਾਹਮਣੇ ਵਾਲੇ ਵੀ, ਉਹ ਚੀਜ਼ਾਂ ਨੂੰ ਯਾਦ ਕਰੀ ਜਾਂਦੇ ਹਾਂ। ਤਾਂ ਹੀ ਅਸੀਂ ਉਪਰਾਲਾ ਕੀਤਾ, ਪ੍ਰੀਤਮ ਬਾਪੂ ਕਿਉਂ ਤੇ ਪੂਰਾ ਸਾਂਭਿਆ ਧੁਰ ਤੋਂ ਧੁਰ।
ਨਹੀਂ, ਉਦੋਂ ਵੀ ਤੁਸੀਂ ਉਹਨਾਂ ਦਾ ਸੰਸਕਾਰ ਪਿੰਡ ਲਿਜਾ ਕੇ ਕੀਤਾ, ਬਹੁਤ
ਹਾਂ,
ਹਾਂਜੀ, ਉਹ ਤੁਹਾਨੂੰ ਦਿਖਾਉਂਦੇ ਜੀ,
ਧੰਨਵਾਦ ਤੁਹਾਡਾ।
ਕੀਤਾ ਸੀਗਾ ਜੀ, ਹਾਂ, ਗੁਰਦੁਆਰਾ ਸਾਹਿਬ।
ਆਹ ਦੇਖੋ।
ਹੂੰ ਨਹੀਂ ਹੈਗਾ ਜੀ।
ਹਾਂ,
ਪੂਰਾ ਧੰਨਵਾਦ ਕੀਤਾ ਜੀ ਸਾਰੇ ਪਿੰਡ ਨੇ
ਹੂੰ
ਆਪਣਾ ਗੁਰਦੁਆਰਾ ਰਾਮਗੜ੍ਹੀ ਦਾ ਵਿਸ਼ਵਕਰਮਾ, ਉੱਥੇ ਸੰਸਕਾਰ ਕੀਤਾ, ਭੋਗ
ਤੁਹਾਡਾ ਜੀ। ਆਓ
ਵੀਡੀਓ ਵੀ ਅਸੀਂ ਅਟੈਚ ਕਰੀਏ ਵਿੱਚ ਬਾਪੂ ਪ੍ਰੀਤਮ ਦੀਆਂ ਵੀ ਕੁਝ ਵੀਡੀਓ ਯਾਦਾਂ ਤਾਜ਼ੀਆਂ ਕਰਨ ਦੇ ਵਾਸਤੇ ਤੁਹਾਡੇ ਨਾਲ ਸ਼ੇਅਰ ਕੀਤੀ ਵੀਡੀਓ, ਤੇ ਉਹਦਾ ਪਿੰਡ ਸੰਸਕਾਰ ਹੋਇਆ ਸੀ ਜਾ ਕੇ, ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ।
ਪਾਇਆ,
ਤੇ ਬਾਪੂ ਦਰਬਾਰਾ ਸਿੰਘ ਕਿਹੜੇ ਹਾਲਤ ਦੇ ਵਿੱਚ ਘੁੰਮ ਰਹੇ ਸੀ, ਕਿਹੜੇ ਹਾਲਤ 'ਚ ਰਹਿ ਰਹੇ ਸੀ ਘਰ ਦੇ ਵਿੱਚ, ਉਹ ਵੀ ਤੁਸੀਂ ਦੇਖੀਆਂ ਤਸਵੀਰਾਂ, ਕੀ ਹਾਲਾਤ।
ਸਾਰਾ ਨਹਾ ਧੋ ਕੇ ਕਰਕੇ
ਬਸ ਸ਼ੇਅਰ ਕਰਿਓ, ਕੋਈ ਹੋਰ ਬਾਪੂ ਦਰਬਾਰੇ ਵਰਗਾ ਕੋਈ ਵਕਤ ਦਾ ਮਾਰਿਆ ਹੋਇਆ ਇਨਸਾਨ ਉਹਦੀ ਕੋਈ ਬਾਂਹ ਫੜਨ ਵਾਲਾ ਅੱਗੇ ਆ ਜਾਵੇ, ਸ਼ਾਇਦ ਕੋਈ ਵੀਡੀਓ ਨੂੰ ਦੇਖ ਕੇ ਕਿਸੇ ਹੋਰ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਪੈਦਾ ਹੋ ਜਾਵੇ। ਤੇ ਨਹੀਂ ਤਾਂ ਹਾਲਾਤ ਸਾਡੇ ਸਾਹਮਣੇ ਹੀ ਆ ਭਾਈ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਏ, ਸ਼ੁਕਰੀਆ।
ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ, waheguru ਜੀ ਕੀ ਫਤਿਹ।